ਕਾਕੇ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਮਜ਼ਬੂਤੀ ਨਾਲ ਲਿਖਿਆ ਸਾਰੀਆਂ ਪਾਰਟੀਆਂ ਵੱਲੋਂ ਮੈਂ ਇੱਕ ਵਾਰ ਫੇਰ ਉਹਨਾਂ ਦਾ ਵੀ ਆਪਣੀਆਂ ਦਿਲਦਿਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਦਾ ਸੂਬੇ ਦਾ ਜੋ ਮਾਹੌਲ ਹੈ ਜੇ ਆਪਾਂ ਅੱਜ ਦੀ ਗੱਲ ਕਰੀਏ ਦਸ ਮੁੱਚੇ ਪੰਜਾਬ ਦੇ ਵਿੱਚ ਅੱਜ ਜਿਹੜਾ ਇਹ ਸੂਬਾ ਕਿਸਾਨੀ ਸੂਬਾ ਕਈ ਵਰਿਆਂ ਤੋਂ ਆਜ਼ਾਦੀ ਤੋਂ ਵੀ ਪਹਿਲਾਂ ਕੋਈ ਸੂਬਾ ਇਸ ਦੇਸ਼ ਦਾ ਪੇਟ ਭਰੰਦਾ ਕੰਮ ਕਰਦਾ ਸੀ ਇਸ ਸੂਬੇ ਦਾ ਕਿਸਾਨ ਇਸ ਦੇਸ਼ ਦਾ ਕਿਸਾਨ ਲੋਕਾਂ ਦਾ ਪੇਟ ਭਰੰਦਾ ਕੰਮ ਕਰਦਾ ਸੀ ਆਪਣੀ ਖੂਨ ਪਸੀਨੇ ਦੀ ਮਿਹਨਤ ਦੇ ਤਹਿਤ ਇਸ ਦੇਸ਼ ਦੀ ਤਰੱਕੀ ਵਾਸਤੇ ਇਸ ਦੇਸ਼ ਦੀ ਜਨਤਾ ਵਾਸਤੇ ਕੰਮ ਕਰਦਾ ਸੀ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਛੋਟੇ ਕਿਸਾਨ ਤੋਂ ਲੈ ਕੇ ਵੱਡੇ ਕਿਸਾਨੀ ਲੀਠਾ ਰੁਵਾਚ ਜੇਲ੍ਹਾਂ ਦੇ ਵਿੱਚ ਸਵੇਰ ਤੋਂ ਬੰਦ ਕਰਨਾ ਸ਼ੁਰੂ ਕੀਤਾ ਤੇ ਮੈਨੂੰ ਹੁਣੀ ਮੇਰੇ ਸਾਸੀ ਦੱਸੇ ਸੀ ਕਿ ਸਾਡੇ ਜੁਗਿੰਦਰ ਸਿੰਘ ਉਗਰਾਹਾਂ ਜੀ ਵਰਗੇ ਲੀਡਰ ਸਹਿਬਾਨ ਨੂੰ ਵੀ ਛਾਜਲੀ ਥਾਣੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਬੰਦ ਕੀਤਾ ਕਿਸ ਗੱਲ ਕਰਕੇ ਕਿ ਅੱਜ ਜੇ ਕਿਸਾਨ ਭਰਾਓ ਆਪਣੀ ਆਵਾਜ਼ ਨੂੰ ਉਲੰਘ ਕਰਨ ਵਾਸਤੇ ਦਿੱਲੀ ਦੀ ਇਚਾਈ ਵਿੱਚ ਜਾਣਾ ਚਾਹੁੰਦੇ ਆ ਚੰਡੀਗੜ੍ਹ ਦੀ ਕਚਹਿਰੀ ਵਿੱਚ ਜਾਣਾ ਚਾਹੁੰਦੇ ਆ ਤਾਂ ਉਹਨਾਂ ਦੀ ਆਵਾਜ਼ ਨੂੰ ਉਲੰਘ ਕਰਨ ਵਾਸਤੇ ਅੱਜ ਪੂਰਾ ਪੰਜਾਬ ਪੁਲਿਸ ਦੀ ਛਾਉਣੀ ਬਣਿਆ ਹੈ ਕਰਾਚੋ ਤੋਂ ਹੀ ਦੀ ਗੱਲ ਕਰ ਲੋ ਅੱਜ ਕਰਾਚੋ ਪਿੰਡ ਦੇ ਵਿੱਚ 1000 ਮਲਾਜ਼ਮ ਉਥੇ ਸਾਡੇ ਲੋਕਾਂ ਨੂੰ ਰੋਕਣ ਦੇ ਖਾਤਰ ਕਿਸਾਨ ਜਥੇਬੰਦ ਨੂੰ ਰੋਕਣ ਦੇ ਖਾਤਰ ਅੱਜ 1000 ਮਲਾਜ਼ਮ ਕਰਾਚੋ ਦੇ ਪਿੰਡ ਦੇ ਵਿੱਚ ਲੱਗਿਆ ਆਪਣੇ ਲੋਕਾਂ ਨੂੰ ਰੋਕਣ ਵਾਸਤੇ ਤਾਂ ਕਿ ਉਹ ਆਪਣੇ ਦਿਲ ਦੀ ਆਵਾਜ਼ ਸੁਣ ਕੇ ਕਿਹਾ ਸਾਹਿਬ ਨੇ ਕਿ ਕੱਲ ਚੰਡੀਗੜ੍ਹ ਦੇ ਵਿੱਚ ਜਦੋਂ ਸਾਰੀਆਂ ਜਥੇਬੰਦੀਆਂ ਦੇ ਨਾਲ ਸਰਕਾਰ ਦੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਸ ਨੂੰ ਠੁਕਰਾ ਕੇ ਉਹਨਾਂ ਨੂੰ ਬੇਜਾਨ ਕਰਕੇ ਆਪਣੇ ਕਮਰੇ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾੜਦਾ ਕੰਮ ਕੀਤਾ ਇਹ ਸਰਕਾਰ ਦੇ ਵਿੱਚ ਇੰਨਾ ਵੱਡੇ ਪੱਧਰ ਦਾ ਹੰਕਾਰ ਆਇਆ ਹੈ ਔਰ ਅੱਜ ਆਪ ਦਾ ਸਾਰੇ ਇਕੱਤਰ ਹੋਏ ਦੁਬਾਰਾ ਆਜ ਆਪਾਂ ਸਾਰੇ ਜੋ ਗੱਲ ਸਾਡੇ ਹਲਕੇ ਦੇ ਵਿੱਚ ਸਾਡੇ ਟਰੱਕੀ ਦੇ ਦੇਖ ਭਰਾ ਕਾਕੇ ਦੇ ਨਾਲ ਹੋਈ ਅੱਜ ਸਖ ਦਿਨ ਦਾ ਸਮਾਂ ਬੀਤਿਆ ਅੱਜ ਉਸੇ ਗੱਲ ਕਰਕੇ ਆਪਾਂ ਦੁਬਾਰਾ ਇਕੱਠੇ ਹੋਏ ਆਏ ਕੋਈ ਆਮ ਗੱਲ ਨਹੀਂ ਹੈ ਆਪਣੇ ਸਾਰਿਆਂ ਦੇ ਇਕੱਠੇ ਹੋਣ ਦੀ ਇੱਕ ਬੜੀ ਖਾਸ ਗੱਲ ਹੈ ਜਿਸ ਦੇ ਵਾਸਤੇ ਆਪਾਂ ਇਕੱਤਰ ਹੋਏ ਆਏ ਅੱਜ ਇਹ ਉਹ ਖਾਸ ਹੈ ਕਿ ਅਸੀਂ ਸਾਰੇ ਆਪਣੇ ਇਲਾਕੇ ਦੇ ਲੋਕਾਂ ਨੇ ਹੱਕ ਤੇ ਸੱਚ ਦੀ ਲੜਾਈ ਨੂੰ ਜ਼ੋਰਦਾਰ ਤਿੱਕਾ ਰੱਖਣ ਵਾਸਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆਜਾਪਾ ਸਾਰੇ ਜੋ ਸਾਡੇ ਸੂਬੇ ਦੇ ਵਿੱਚ ਭ੍ਰਸ਼ਟਾਚਾਰ ਚੱਲ ਰਿਹਾ ਜੋ ਸਾਡੇ ਸੂਬੇ ਦੇ ਵਿੱਚ ਵੱਡੇ ਪੱਦਰਾਂ ਦਾ ਨਸ਼ਾ ਚੱਲ ਰਿਹਾ ਉਸ ਤੋਂ ਪੰਜਾਬ ਤੇ ਪੰਜਾਬੀਆਂ ਤੋਂ ਪੰਜਾਬ ਦੀ ਨੌਜਵਾਨੀ ਨੂੰ ਉਸ ਤੋਂ ਮੁਕਤ ਹੋਣ ਵਾਸਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇਹ ਧਰਨਾ ਦਿੱਤੇ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੀ ਸੰਗਤ ਦਾ ਸਾਰੀ ਰਾਸ਼ੀ ਪਾਰਟੀਆਂ ਦੇ ਆਗੂ ਸਹਿਮਾਨਾਂ ਦਾ

ਤੇ ਭੀਮ ਰਾਓ ਅੰਬੇਦਕਰ ਜੀ ਜੈਸੇ ਸਾਡੇ ਯੋਧੇ ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ ਇਹਨਾਂ ਨੇ ਉਹਨਾਂ ਦੇ ਨਾਂ ਤੇ ਵੋਟਾਂ ਸਾਡੇ ਤੋਂ ਮੰਗਿਆ ਸੀ ਇਹਨਾਂ ਨੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਪੰਜਾਬ ਦੇ ਨੌਜਵਾਨ ਨੂੰ ਬੇਰੋਜ਼ਗਾਰੀ ਖਤਮ ਕਰਨ ਦੀ ਗੱਲ ਕੀਤੀ ਪੰਜਾਬ ਜੋ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਗੱਲ ਕੀਤੀ ਪੰਜਾਬ ਦੇ ਵਿੱਚ ਸਾਡੇ ਲੋਕਾਂ ਨੂੰ ਵੱਡੇ ਪੱਧਰ ਦੀ ਰਾਹਤ ਦੀ ਗੱਲ ਕੀਤੀ ਔਰ ਬਹੁਤ ਸਾਰੇ بڑے بڑے ਸੁਪਨੇ ਦਿਖਾ ਕੇ ਪੰਜਾਬ ਦੇ ਵਿੱਚ सरकार और लोगान दे दे, दे तो शहीद आजम सरदार भगत सिंह जी की फोटो लाई भीमराव अंबेडकर जी की फोटो लाई और आम आदमी पार्टी के लीडर साहबान ने पीलिया पटके पीलिया पग के अपने आपू ਇਹ ਕਿਹਾ ਕਿ ਅਸੀਂ ਕੱਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਹੈ ਆਪਣੇ ਸਰਦੇ ਵਿੱਚ ਅੱਜ ਸਗੂਰ ਦੀ ਗੱਲ ਕਰੀਏ ਸ਼ਹੀਦ ਆਜ਼ਮ ਸਰਦਾਰ ਉਦਮ ਸਿੰਘ ਵਰਗੇ ਯੋਧੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਰਾਜਗੁਰੂ ਜਸੂ ਦੇ ਵਰਗੇ ਯੋਧਿਆਂ ਨੇ ਇਸ ਦੇਸ਼ ਦੀ ਆਜ਼ਾਦੀ ਦੇ ਕੁਰਬਾਨੀ ਵਾਸਤੇ ਵੱਡਾ ਕੰਮ ਕੀਤਾ ਕਿ ਇਸ ਪਾਰਟੀ ਨੇ ਪਿਛਲੇ ਦਸ ਸਾਲਾਂ ਵਿੱਚ ਉਹਨਾਂ ਦੇ ਸਿਧਾਂਤਾਂ ਤੋਂ ਚੱਲ ਕੇ ਸਾਨੂੰ ਕੀ ਦਿੱਤਾ ਕਿ ਅੱਪਾ ਇਹ ਜਹਾ ਪੰਜਾਬ ਚਾਹੁੰਦੇ ਸੀ

ਇਨਾ ਨੇ ਉਹਨਾਂ ਦੀਆਂ ਫੋਟੋਆਂ ਦਾ ਅਪਮਾਨ ਕੀਤਾ ਜਦੋਂ ਇਹ ਫਾਈਲਾਂ ਤੇ ਦਸਖਤ ਕਰਦੇ ਕਿ ਉਸੇ ਫੋਟੋਆਂ ਦੇ ਉੱਪਰ ਅੱਖਾਂ ਤੇ ਕੋਈ ਪਟਕਾ ਨਹੀਂ ਪੱਗ ਉਹਨਾਂ ਦੇ ਉੱਪਰ ਕੋਈ ਪਰਦਾ ਨਹੀਂ ਲੱਗਿਆ ਅਜਿਓ ਫੋਟੋਆਂ ਦਾ ਤੇ ਉਹਨਾਂ ਦੇ ਸਿਧਾਂਤਾਂ ਦਾ ਅਪਮਾਨ ਕਰਨ ਵਾਲੀਆਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਦੇ ਜਿੱਥੇ ਸਾਡੇ ਸੰਗ ਨੂੰ ਦਾ ਹਾਲ ਕੀਤਾ ਉਸੇ ਤਰੀਕੇ ਨਾਲ ਸपूਟੇ ਪੰਜਾਬ ਦੇ ਹਰ ਜ਼ਿਲ੍ਹੇ ਹਰ ਪਿੰਡ ਤੇ ਹਰ ਗਲੀ ਦੇ

गल हैं। जो आवाज उठी है तो बहुत सारे लोगों ने, के, ने उपर इस गल रखे हैं। कि किस पिछले तीन साल की गल हो रही थी तरीके साहब की गल, गल हो रही थी और इसे तरजीह अपने लंबे समय तो पिछले तीन साल हुई हैं ਔਰ ਕੱਲੀ ਕੱਲੀ ਗੱਲ ਦਾ ਹਿਸਾਬ ਲੈਣ ਦੀ ਲੋੜ ਹੈ ਅਗਰੇ ਜੰਗ ਸੂਰਤੋਂ ਚਾਲੂ ਹੋਈ ਹੈ ਇਹ ਉਹੀ ਪਾਰਟੀ ਦੇ ਜਿਨ੍ਹਾਂ ਨੂੰ ਸੂਦੇ ਲੋਕਾਂ ਨੇ ਵੱਡੇ ਪੱਦਰ ਦਾ ਪਿਆਰ ਦਿੱਤਾ ਸੀ ਇਹ ਉਹੀ ਪਾਰਟੀ ਹੈ ਜਿਨ੍ਹਾਂ ਨੂੰ ਸੂਦੇ ਬਰਨਾਲੇ ਦੇ ਲੋਕਾਂ ਨੇ ਅਸ਼ੀਰਵਾਦ ਦੇ ਕੇ ਹਿੰਦੁਸਤਾਨ ਦੀ ਪਾਰਲੀਮੈਂਟੋਂ ਲੈ ਕੇ ਪੰਜਾਬ ਦੀ ਮਜਾਨ ਸਭਾ ਵਿੱਚ ਵੱਡੇ ਪੱਦਰ ਦੀ ਤਾਕਤ ਦਿੱਤੀ ਹੈ ਔਰ ਇਹ ਉਹੀ ਸੂਦੇ ਲੋਕ ਹੈ ਜਿਹੜੇ ਇਸ ਜੰਗ ਦੇ ਵਿੱਚ ਇਹਨਾਂ ਨੇ ਹਿੱਸਾ ਲੁੱਤਾ ਤਾਂ ਇਹ ਉਹੀ ਲੋਕ ਜਿਹੜੇ ਸਰੂਰ ਤੇ ਬਰਨਾਲੇ ਦੇ ਵਿੱਚੋਂ ਸਭ ਤੋਂ ਪਹਿਲਾ ਆਮ ਆਦਮੀ ਪਾਰਟੀ ਦਾ ਫਰਦਾ ਸਾਤਰ ਵਾਸਤੇ ਇਹਨਾਂ ਦਾ ਜਾਇਜ਼ ਜੰਗ ਦੇ ਤਹਿਤ ਇਹਨਾਂ ਨੂੰ ਮੂਰੇ ਜੜ ਤੋਂ ਫੜਨ ਵਾਸਤੇ ਕੰਮ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਸੂंगे ਲੋਕ ਸੂंगे ਪਿੰਡਾਂ ਦੇ ਲੋਕ ਇਸ ਗੱਲ ਦੇ ਵਿੱਚ ਮੂਰੇ ਹੋ ਕੇ ਕੰਮ ਕਰਨਗੇ ਔਰ ਮੈਂ ਸਮਝਦਾ ਹਾਂ ਤੁਸੀਂ ਸਾਰਿਆਂ ਨੇ ਇਸ ਗੱਲ ਦਾ ਪਹਿਲਾਂ ਹੀ ਇਸ ਗੱਲ ਦਾ ਤੁਸੀਂ ਇਲਜ਼ਾਮ ਦਿੱਤਾ ਹੈ ਚਾਹੇ ਬਰਨਾਲੇ ਦੀ ਜਿੰਨੀ ਚੌਂ ਦੀ ਗੱਲ ਆਈ ਤੇ ਚਾਹੇ ਸਮੂਹ ਦੇ ਵਿੱਚ ਮੁਰਸਲਕਮ ਕਮੇਟੀ ਚੋਣ ਦੀ ਗੱਲ ਆਈ ਚਾਹੇ ਪੰਚਾਇਤਾਂ ਦੇ ਚੋਣਾਂ ਦੀ ਗੱਲ ਆਈ ਹੈ ਤੇ ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰਸ਼ਦ ਦੀ ਚੋਣ ਆਉਣੀ ਹੈ ਮੈਨੂੰ ਪਤਾ ਹੈ ਵੱਡੇ ਪੱਧਰ ਦੇ ਉੱਪਰ ਤੁਸੀਂ ਇਸ ਪਾਰਟੀ ਨੂੰ ਸਭ ਤੋਂ ਨੀਵੇਂ ਬਣਾ ਕੇ ਰੱਖੋਗੇ ਔਰ ਮੈਂ ਇਹ ਗਲਤੀ ਉਮੀਦ ਕਰਦਾ ਕਿ ਜਿਸ ਤਰੀਕੇ ਦੇ ਨਾਲ ਏਪੀ ਬਾਜੀ ਨੇ ਸਾਡੇ ਇਲਾਕੇ ਦੇ ਇੱਕ ਨੌਜਵਾਨ ਦੀ ਰਾਖੀ ਕੀਤੀ ਹੈ ਇਸ ਸੰਦਰਸ਼ ਨੂੰ ਇਸ ਤਰ੍ਹਾਂ ਕੇ ਮਜ਼ਬੂਤ ਕਰਨ ਦੀ ਲੋੜ ਹੈ ਕਿ ਅਸੀਆਂ ਗੱਲਾਂ ਹੋਰ ਪੰਜਾਬ ਦੇ ਨੌਜਵਾਨ ਬੱਚਿਆਂ ਦੇ ਨਾਲ ਨਾ ਹੋਣ

ਪਿੰਡ ਦੇ ਨਾਲ ਡਟ ਕੇ ਖੜੇ ਹੈ ਆਉਣ ਵਾਲੇ ਸਮੇਂ ਦੇ ਵਿੱਚ ਜੋ ਪ੍ਰੋਗਰਾਮ ਤੁਹਾਡੇ ਵੱਲੋਂ ਦਿੱਤਾ ਜਾਊਗਾ ਇਸ ਆਵਾਜ਼ ਨੂੰ بلند ਕਰਨ ਵਾਸਤੇ ਕਾਂਗਰਸ ਪਾਰਟੀ ਦਾ ਸਾਰੇ ਲੋਕ ਹਮੇਸ਼ਾ ਸੁਣੇ ਹੋ ਕੇ ਤੁਹਾਡਾ ਉਸ ਸਾਥ ਦੇਣ ਵਾਸਤੇ ਪਲੂ ਸਭ ਤੋਂ ਮੁਰਲੀ ਗਿਟਾਰ ਵਿੱਚ ਖੜੇ ਦਿਖਾਂਗੇ ਸੋ ਮੈਂ ਜਿਆਦਾ ਕੁਝ ਨਾ ਕਹਿੰਦਾ ਹੋਇਆ ਜਿੱਥੇ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਉੱਥੇ ਉਮੀਦ ਕਰਦਾ ਹੈ ਕਿ ਅੱਜ ਸ਼ੁੱਕਰਵਾਰ ਤੱਕ ਹਾਈ ਕੋਰਟ ਨੇ ਟਾਈਮ ਮੰਗਿਆ ਸੀ ਤੇ ਸ਼ੁੱਕਰਵਾਰ ਤੱਕ ਹਾਈ ਕੋਰਟ ਦਾ ਕੋਈ ਨਿਰਦੇਸ਼ ਨਹੀਂ ਆਉਂਦਾ ਤੇ ਸ਼ਨੀਵਾਰ ਐਤਵਾਰ ਦੀ ਛੁੱਟੀ ਹੈ ਤੇ ਜੋ ਪਰਿਵਾਰ ਦਾ ਫੈਸਲਾ ਹੋਊਗਾ ਤੁਸੀਂ ਸੋਮਵਾਰ ਤੋਂ ਬਾਅਦ ਜਿਹੜਾ ਪ੍ਰੋਗਰਾਮ ਲਿਖੋਗੇ ਜਿੱਥੇ ਲਿਖੋਗੇ ਉਥੋਂ ਅਸੀਂ ਸਾਰੇ ਮੰਡੀ ਗਿੰਤੀ ਵਿੱਚ ਉਸ ਪ੍ਰੋਗਰਾਮ ਵਿੱਚ ਪਹੁੰਚ ਕੇ ਇਸ ਗੱਲ ਦੇ ਵਿੱਚ ਸਹੀ ਤਰੀਕੇ ਦਾ ਇਨਸਾਫ ਲੈ ਸਕੀਏ ਉਸ ਦੇ ਵਾਸਤੇ ਤੁਹਾਨੂੰ ਸਾਰੇ ਖੜੇ ਬਿਲਾਗੇ ਸੋ ਮੈਂ ਜਾਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਆਪਣੇ ਵੱਲੋਂ ਸਾਡੀ ਸਾਰੀ ਸੰਗਤ ਜਿਹੜੀ ਆਈ ਹੈ ਸਾਰੇ ਲੀਡਰ ਸਹਿਬਾਨ ਆਏ ਹੈ ਤਾਰੀਆਂ ਪਾਰਟੀਆਂ ਦੇ ਸਾਥੀ ਸਹਿਬਾਨ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹੋਇਆ